ਪਹਿਲਾਂ ਬੰਬ ਮੇਰੇ ਤੇ ਡਿੱਗ ਸੀ, ਮੈਂ ਤਾਂ ਐਂ ਫੜ ਲੈਣਾ ਐਂ ਕਰਕੇ। Be positive always.
ਕਹਿੰਦਾ ਜਿੱਦਣ ਪਾਪਾ ਆਏ ਸਭ ਤੋਂ ਪਹਿਲਾਂ ਮੈਨੂੰ ਰੋ ਲੈਣ ਦੇ, ਰੇ ਮੈਂ ਚੱਕ ਚੱਕ ਮਾਰ। ਕੜਾਈਏ 'ਚ ਕੂੜਾ ਸਿੱਟੀ ਜਾਂਦੇ ਸਾਰੇ। ਅੱਜ ਮੈਂ ਕੜਾਈਏ ਹੀ ਚੱਕਤਾ ਉੱਥੋਂ।
ਗਾਇਸ, ਕਿਸੇ ਨੇ ਟੂਣਾ ਕਰਤਾ।
ਕੂੜੇ ਦਾ ਵੀ ਸਿਆਪਾ ਹੀ ਆ। ਮੈਂ ਤਾਂ ਕਹਿੰਦੀ ਆ ਵੀ ਸ਼ੁਕਰ ਆ ਲੋਕ ਅੰਦਰੋਂ ਕੱਢ ਲੈਂਦੇ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਦੋਸਤੋ, ਅੱਜ ਆਪਾਂ ਸਵੇਰੇ ਸਵੇਰੇ ਉੱਠ ਗਏ ਆ। ਗਾਇਸ, ਮੰਮਾ ਇੱਥੇ ਬੈਠੇ ਕੀ ਕਰ ਰਹੇ? ਮਾਂ ਮੰਮਾ ਮੰਮਾ ਜੀ, ਹੈਲੋ ਗਾਇਸ। ਗਾਇਸ, ਮੰਮਾ ਚ ਕੰਮ ਕਰ ਰਹੇ। ਗਾਇਸ, ਮੈਂ ਵੀ ਕਰ ਰਿਹਾ ਸੀਗਾ। ਰੀਤੇ ਮੈਂ ਮੁੰਡਾ ਠਾਂ ਠਾਂ ਕਰਾਈ ਜਾਂਦਾ। ਗਾਇਸ, ਵਿਚਾਰਾ ਅੱਜ ਲੇਟ ਉੱਠਿਆ ਤਾਂ ਕਰਕੇ ਜੀ ਸਜ਼ਾ ਲੱਗੀ ਆ ਭਾਂਡੇ ਧੋਣ ਦੀ। ਤੇ ਗਾਇਸ, ਇਹਦੇ ਵਾਲ ਦੇਖੋ, ਖਿੰਡਲੀਆਂ ਪਈਆਂ ਪਈਆਂ ਨੇ ਵਾਲਾਂ 'ਚ। ਕੀ ਕਰੀਏ ਗਾਇਸ, ਅੱਜ ਕੱਲ੍ਹ ਦੇ ਜਵਾਕ ਉੱਠਦੇ ਹੀ ਬਹੁਤ ਲੇਟ ਨੇ। ਤਾਂ ਚਲੋ ਇਹ ਜਦ ਤੱਕ ਆਪਾਂ ਕੰਮ ਕਰਦੇ, ਆਪਾਂ ਨਹਾਉਂਦੇ ਹਾਂ, ਧੋਨੇ ਆ, ਸਵਰ ਸਵਾਰਦੇ ਹਾਂ ਆਪਣੇ ਆਪ ਨੂੰ।
ਮੈਂ ਹੋਰ
ਉਹ ਬਾਹਰਲੇ ਗੇਟਾ ਗਮਲੇ ਕੋ ਨਾ ਕੀ ਆ।
ਮੈਂ ਤਾਂ ਹੁਣ ਗਈ ਇੱਥੋਂ,
ਗਾਇਸ, ਕਿਸੇ ਨੇ ਟੂਣਾ ਕਰਤਾ।
ਮੈਂ ਤਾਂ ਹੁਣ ਇੱਥੋਂ ਗਈ ਆ, ਨਾਲੇ ਦੋ ਮਿੰਟ ਹੋਏ, ਦਸ ਮਿੰਟ ਹੋਏ ਅੰਦਰ ਗਈ ਨੂੰ।
ਮੈਂ ਤਾਂ ਆਪ ਬਾਹਰ ਆਇਆ ਦੇਖੋ। ਤੇ ਫਿਰ ਇਹ ਕੀ ਆ? ਚੱਕੀ ਨਾ ਹੋਰ ਖਾ ਦੇ ਤੂੰ ਸਾਲੇ ਚੱਕ ਕੇ।
ਹਾਂ ਹਾਂ।
ਆ ਤਾਂ ਮਿਰਚ ਮੈਂ ਰਾਤ ਖਾਧੀ ਸੀਗੀ।
ਐਵੇਂ ਇੱਕ ਟੁਕੜਾ ਉਹ ਪਿਆ ਵਾ।
ਨਹੀਂ, ਉਹ ਉਹ ਮੈਂ ਤਾਂ ਮੈਂ ਇੱਥੇ ਸੁੱਟੀ ਆ ਅੰਦਰ ਵਾਲੇ ਚ ਤਾਂ।
ਉਹ ਦੇ ਇੱਕ ਟੁਕੜਾ ਆਪਣੇ ਘਰ ਦੇ ਗੇਟਾਂ 'ਚ ਪਿਆ ਉਹਦੇ।
ਅੱਛਾ, ਅੱਧਾ ਟੁਕੜਾ ਆ ਇੱਧਰ ਪਿਆ।
ਹਾਂ, ਤੋੜ ਕੇ ਜਿਵੇਂ ਇੱਥੇ ਸਾਰਾ ਪ੍ਰੋਸੈਸ ਕੀਤਾ, ਕਹਿੰਦਾ ਉਹ ਲਈ ਘਰ 'ਚ ਜਾਣਾ ਚਾਹੀਦਾ।
ਪਹਿਲਾਂ ਉੱਥੇ ਕੂੜੇ ਦੇ ਵੈਰ ਪਏ ਹੋਏ ਆ। ਉੱਥੇ ਜਿਹੜਾ ਕੂੜਾ ਰੱਖਦੇ ਸੀਗੇ ਗੁਆਂਢੀਆਂ ਦਾ ਜੀ ਕਰਦਾ ਉਹਨਾਂ ਦਾ ਲਿਫਾਫਾ ਉਹ ਚ ਸੱਟ ਜਾਂਦੇ, ਜੀ ਕਰਦਾ ਇਹਨਾਂ ਦਾ। ਉਹ ਸੌ ਰੁਪਇਆ ਕੂੜੇ ਵਾਲੇ ਨੂੰ ਦੇਣ ਦੇ ਬਦਲੇ ਨਾ ਕੜਾਈਏ 'ਚ ਕੂੜਾ ਸਿੱਟੀ ਜਾਂਦੇ ਸਾਰੇ। ਅੱਜ ਮੈਂ ਕੜਾਈਏ ਹੀ ਚੱਕਤਾ ਉੱਥੋਂ, ਸਾਰਾ ਕੜਾਈਏ ਚੱਕ ਕੇ ਕੂੜਾ ਮਚਾਤਾ, ਕੜਾਈਏ ਚੱਕ ਕੇ ਅੰਦਰ ਰੱਖਤਾ।
ਹਾਂ,
ਨਾ ਰਹੂ ਬਾਂਸ ਨਾ ਵੱਜੂ ਬਾਂਸ।
ਤੇ ਇਹਦਾ ਕਰਨਾ ਕੂੜਾ ਤਾਂ ਚਲੋ ਸਰ ਜੂਗਾ।
ਜਿਹਨੇ ਕਰਿਆ ਆਪੇ ਕਰੋ ਭੁਗਤੂ
ਹਾਏ ਸੱਚੀ ਮੰਮੀ ਯਾਰ, ਏਦਾਂ ਨਾ ਕਹੋ।
ਭੁਗਤੂਗਾ ਹੀ। ਕਿਹਨੇ ਕੀਤਾ?
ਮੈਂ ਕੀਤਾ
ਹੈ ਤੂੰ ਕਿੱਦਾਂ?
ਚੋਰ ਬਾਂਦਰ ਤੂੰ ਹੀ ਭੁਗਤੇਂਗਾ ਫਿਰ।
ਮੈਂ ਕਿਹਾ ਮੈਂ ਕਿਹਾ ਮੰਮੀ ਨੂੰ prank ਕਰਦੇ।
ਅੱਗੇ ਬਹੁਤ ਸੌਖੇ ਆ ਟੂਣੇ ਕਰ ਕਰਕੇ। ਆਹ ਤੇ ਜਿਹੜੀ ਮੈਂ ਮਿਰਚ ਖਾਧੀ ਉਹ ਤਾਂ ਆ ਪਈ ਇੱਥੇ ਕੂੜੇ ਡਸਟਬਿਨ ਚ ਆ।
ਮੈਂ ਕਿਹਾ ਮੰਮੀ ਨੇ ਮੈਂ ਕਿਹਾ ਮੰਮੀ ਨੇ prank ਕਰ।
ਮੈਂ ਕਹੀ ਜਾਂਦੀ ਰਾਤ ਮੈਂ ਮਿਰਚ ਪਾਣੀ ਚ ਬੜੀ ਜਾਂਦੀ।
ਇੱਕ ਵਾਰੀ ਤਾਂ ਮੰਨ ਗਏ ਸੀ ਨਾ ਮੰਮੀ ਕੋਈ ਕਰ ਗਿਆ ਹੈ ਉਹ।
ਉਹਨਾਂ ਦਾ ਕਹਿੰਦਾ ਦੇ ਕੰਮ ਆਉਣੇ।
ਨਾਲ ਵਾਲਿਆਂ ਨੂੰ।
ਗਾਇਸ
ਸ਼ੁਕਰ ਟਾਈਮ ਤੇ ਦੱਸਤਾ, ਨਹੀਂ ਤਾਂ ਮੰਮੀ ਨੇ ਨਾਲ ਵਾਲੇ ਦੇ ਗਲੇ ਪੈ ਜਾਣਾ ਸੀ।
ਮੰਮੀ prank ਕਿੱਦਾਂ ਦਾ ਲੱਗਿਆ ਦੱਸੋ, prank ਕਿੱਦਾਂ ਦਾ ਲੱਗਿਆ?
prank ਤਾਂ prank ਜਿਹੜਾ ਹੈਗਾ, ਮੈਨੂੰ ਤਾਂ ਕੂੜੇ ਵਾਲਿਆਂ ਤੇ ਗੁੱਸਾ ਚੜਦਾ ਵਾ।
ਬੜੀ
ਪਤਾ ਜਿਹੜਾ ਕੂੜਾ ਵਾ ਨਾ, ਉਹ ਉਹ ਮੰਨਿਆ ਜਾਂਦਾ ਵਾ ਰਿਜ਼ਕ ਹੁੰਦਾ ਕੂੜਾ ਜਿਹੜਾ।
ਕੌਣ ਕੌਣ ਰੱਖ ਕੇ ਜਾਂਦਾ ਵਾ?
ਹੂੰ
ਹੂੰ।
ਇਹ ਲੋਕ ਆਪਦੇ ਘਰੋਂ ਕੱਢ ਕੱਢ ਕੇ ਉੱਥੇ ਸੁੱਟ ਜਾਂਦੇ। ਪਹਿਲਾਂ ਤਾਂ ਘਰੋਂ ਹੀ ਨਹੀਂ ਕੱਢਦੇ, ਜੇ ਕੱਢਦੇ ਆ ਤਾਂ ਉਹ ਕੂੜੇ ਵਾਲੇ ਨੂੰ ਸੌ ਰੁਪਏ ਦੇਣ ਦੇ ਮਾਰੇ ਸਾਡੇ ਗੇਟਾਂ ਚ ਲਾ ਜਾਂਦੇ ਨਾਲ।
ਮੇਰੀ ਮੰਮੀ ਨੂੰ ਲੱਗਿਆ ਟੂਣਾ ਕਰਤਾ ਕਿ ਮੈਨੂੰ।
ਇੱਕ ਤਾਂ ਊਂ ਮੇਰਾ ਸਿਰ ਦੁਖੀ ਜਾਂਦਾ, ਉੱਤੋਂ ਹੋਰ ਲੱਗ ਗਿਆ ਵਾ। ਹਟ ਜਾ ਮਨਿੰਦਰ, ਪਰੇ ਹੋ ਜਾ ਤੂੰ।
ਮੈਂ ਵੀ ਮੈਂ ਮੈਂ ਤਾਂ ਆਟਾ ਲੈਣ ਚੱਲਾ ਸੀ, ਮੈਂ ਬਾਹਰ ਜਾਂਦੇ ਜਾਂਦੇ ਨੇ ਆਹ prank ਕਰਤਾ।
ਸ਼ੁਕਰ ਆਟਾ ਹੈ ਨਹੀਂ ਸੀ, ਨਹੀਂ ਤਾਂ ਨੇ ਆਟਾ ਵੀ ਭੋਰ ਦੇਣਾ ਸੀ।
ਮੈਂ ਸਾਰਾ ਕੁਝ ਆਹ ਦੇਖੋ
ਚਮਚਾ ਵੀ ਹਲਦੀ ਵਾਲਾ ਆ ਦੇ।
ਹਾਂ, ਦੇਖ ਲਓ ਗਏ।
ਇੰਨੀ ਐ- ਮੈਂ ਚੌਲਾਂ ਤੋਂ ਵੈਸੇ ਪਛਾਣ, ਮੈਂ ਇਹ ਚੌਲ ਤਾਂ ਸਾਡੇ ਹੀ ਲੱਗਦੇ ਆ।
ਆਵੇ
ਮੈਂ ਤਾਂ ਹੀ ਨੇੜੇ ਹੋ ਕੇ ਦੇਖਦੀ ਸੀਗੀ ਵੀ ਚੌਲ ਤਾਂ ਸਾਡੇ ਹੀ ਲੱਗਦੇ।
ਆਪਣੇ ਨੂੰ ਕਿਹੜਾ ਉੱਤੇ ਨਾਮ ਲਿਖਿਆ ਵਾ ਚੋਲਾਂ ਤੇ?
ਖਾਂਦੇ ਹੀ ਨਹੀਂ
ਚਲੋ ਮੈਂ ਆਟਾ ਲੈ ਕੇ ਆਉਣਾ ਗਾਇਸ, ਮੈਂ ਆਟਾ ਲੈ ਕੇ ਆਇਆ ਇੱਕ ਮਿੰਟ।
ਲੋਕ, ਨਹੀਂ ਮਤਲਬ ਨੇੜੇ ਤੇੜੇ ਵਾਲੇ ਜ਼ਿਆਦਾ।
ਹੂੰ
ਮੈਨੂੰ ਸ਼ੱਕ ਆ ਨਾਲ ਵਾਲੇ ਗੁਆਂਢੀਆਂ ਤੇ ਸੀਗਾ, ਇੱਧਰ ਲਿਆਂ ਤੇ।
ਹੂੰ ਸ਼ੁਕਰ ਆ ਮਨਿੰਦਰ ਨੇ ਟਾਈਮ ਤੇ ਦੱਸਤਾ, ਨਹੀਂ ਤਾਂ ਮੰਮੀ ਨੇ ਉਹਨਾਂ ਦੇ ਗਲੇ ਪੈ ਜਾਣਾ ਸੀ।
ਹਾਂ, ਮੈਨੂੰ ਐਂ ਲੱਗਿਆ ਵੀ ਇਹ ਨਹੀਂ ਕੁਛ ਕਰਿਆ ਹੋਣਾ। ਰੋਜ਼ ਲਿਫਾਫਾ ਭਰਦੀ ਕੂੜੇ ਦਾ, ਉਹਦੇ ਚ ਸੁੱਟਿਆ ਹੁੰਦੀ।
ਆਟਾ ਨਿਕਲਦਾ।
ਕੂੜੇ ਦਾ ਵੀ ਸਿਆਪਾ ਹੀ ਆ। ਮੈਂ ਤਾਂ ਕਹਿੰਦੀ ਆ ਵੀ ਸ਼ੁਕਰ ਆ ਲੋਕ ਅੰਦਰੋਂ ਕੱਢ ਲੈਂਦੇ, ਕਈ ਤਾਂ ਅੰਦਰੋਂ ਹੀ ਨਹੀਂ ਕੱਢਦੇ ਗੇ।
ਆਹ।
ਕੱਢ ਕੇ ਇੱਥੇ ਦੂਜਿਆਂ ਦੇ ਗੇਟਾਂ 'ਚ ਲਾ ਦਿੰਦੇ ਆ। ਫੜ ਗੇਟ 'ਚ ਨਹੀਂ ਲਾਉਂਦੇ, ਪੂਰਾ ਕੜਾਈਏ ਦੇ ਵਿੱਚ ਸੁੱਟ ਕੇ ਜਾਂਦੇ ਆ।
ਤਾਂ ਦੋਸਤੋ ਮੈਂ ਘਰੇ ਆ ਗਿਆ ਵਾਂ ਤਾਂ ਮੰਮਾ ਇੱਥੇ ਦੇਖਦੇ ਪਏ ਨੇ ਵਲੋਗ। ਮੰਮਾ ਜੀ ਇਹ ਗੱਲ ਪੁੱਛ, ਆਟਾ ਲੈ ਕੇ ਹੋਰ ਪਾਵੇ ਤਾਂ ਰਮੀ ਚ।
ਕਿੱਥੋਂ ਆਮ ਲੈ ਵੀ ਆਇਆ?
ਗੱਲ ਸੁਣੋ, ਓ ਤੁਸੀਂ ਮੇਰੇ prank ਨੂੰ ਕਿੰਨੇ ਨੰਬਰ ਦੇਣੇ ਚਾਹੋਗੇ ਦਸ ਚੋਂ?
ਅਜੇ ਮੈਨੂੰ ਮੈਂ ਡਰੀ ਨਹੀਂ ਸੀ।
ਪਰ ਤੁਸੀਂ ਡਰਦੇ ਤਾਂ ਸਹੀ, ਮੇਰੇ prank ਕਰਨ ਦਾ ਫਾਇਦਾ ਕੀ ਆ?
ਨਹੀਂ, ਮੈਂ ਮੈਨੂੰ ਤੇਰੇ ਤੇ ਸ਼ੱਕ ਨਹੀਂ ਸੀ ਤੂੰ ਮੈਨੂੰ, ਮੈਂ ਤਾਂ ਗੁਆਂਢੀਆਂ ਨਾਲ ਲੜਨ ਲੱਗੀ ਸੀ।
ਜਾ ਯਾਰ, ਫਿਰ ਮੈਨੂੰ ਆਹੀ ਗੱਲ ਦਾ ਡਰ ਸੀਗਾ ਗਾਇਸ, ਮੈਨੂੰ ਇਹੀ ਗੱਲ ਦਾ ਡਰ ਸੀ ਮੰਮੀ ਲੜਨਾ ਪੈਣਾ, ਇਸ ਕਰਕੇ ਆਪਾਂ ਪਹਿਲੇ ਦੱਸਤਾ। ਆਪਣਾ ਤਾਂ ਸੋਹਣਾ ਦੇਖੋ ਪਾਪਾ ਤੇ ਪਾਪਾ ਤੇ ਨਾ ਮਾਨਾ ਦੀਦੀ ਇਕੱਠੇ, ਵੱਡੇ ਪਾਪਾ ਨਹੀਂ, ਲੱਡੂ ਪਾਪਾ ਹਨਾ, ਇਹਨਾਂ ਦੋਵੇਂ ਆਂਦੇ ਹੋਏ ਮਾਂ ਦੀ ਵਿੱਚ ਵਿੱਚ ਸਾਰੀ ਝੋਲਾ ਜਿਹਾ ਚੱਕ ਕੇ ਤੇ ਪਾਪਾ ਆਂਦੇ, ਪਾਪਾ ਪਾਪਾ ਆਇਆ ਸੀ।
ਕੁੜੀਆਂ ਵਾਲੇ ਰਿਕਸ਼ੇ ਪਾਏ ਹੋਏ ਆ ਕੇ।
ਅਜੇ ਪਾਪਾ ਨੋਰਮਲ ਘਰੇ ਆਂਦਾ ਹੋਏ ਹਨਾ, ਤੁਸੀਂ ਦੋਨੋਂ ਜਣੇ ਆਸੇ ਪਾਸੇ ਖੜੇ। ਮੈਂ ਕਿਹਾ ਰੀਤਾ ਤੇ ਮੰਮਾ ਕਿੱਥੇ ਗਏ? ਤੁਸੀਂ ਰਸੋਈ 'ਚ ਖੜਾ, ਰੀਤਾ ਇੱਧਰਲੀ ਸਾਈਡ ਖੜਾ। ਮੈਂ ਪਾਪਾ ਨੂੰ ਜੱਫੀ ਪਾ ਕੇ ਰੋਈ ਜਾਣਾ, ਰੋ ਰੋ ਲਿਆ ਰੋ ਲਿਆ ਰੋ ਲਿਆ। ਤੇ ਫਿਰ ਜਦ ਨੂੰ ਤੂੰ ਆਇਆ ਨਾ, ਤੂੰ ਮੇਰੇ ਥੱਪੜ ਮਾਰ, ਤੂੰ ਕਹ ਪਰਾਂ ਹੋ ਜਾ, ਬੱਸ ਕਰ।
ਤੇਰੇ ਤੂੰ ਚਾਹੇ ਹੱਸ ਚਾਹੇ ਰੋ, ਤੇਰੇ ਛਿੱਤਰ ਹੀ ਪੈਣੇ।
ਮੇਰੇ ਥੱਪੜ ਮਾਰ, ਤੂੰ ਤੂੰ ਕਹ ਪਰ ਤੁਸੀਂ ਕਿਹਾ ਪਰਾਂ ਹੋ ਜਾ ਹੁਣ।
ਕੰਮ ਹੀ ਛਿੱਤਰਾਂ ਵਾਲੇ ਕਰਦਾ ਤੂੰ।
ਫਿਰ ਤੁਸੀਂ ਜੱਫੀ ਪਕੜਾਉਣ ਲੱਗੇ, ਫਿਰ ਇਹ ਰੋਣ ਲੱਗ ਗਏ, ਠੀਕ ਹੈ। ਤੇ
ਹੁਣ ਤੁਹਾਨੂੰ ਪਤਾ ਲੱਗ ਗਿਆ ਨਾ, ਜਿੱਦਣ ਪਾਪਾ ਆਏ ਸਭ ਤੋਂ ਪਹਿਲਾਂ ਮੈਨੂੰ ਰੋ ਲੈਣ ਦੇ, ਰੇ ਮੈਂ ਚੱਕ ਚੱਕ ਮਾਰ ਰਿਹਾ ਸਾਰੇ।
ਨਹੀਂ ਬਾਬੇ, ਪਹਿਲਾਂ ਮੈਂ ਜੱਫੀ ਪਾਣੀ ਪਾਪਾ ਨੂੰ।
ਨਹੀਂ, ਪਹਿਲਾਂ ਮੈਂ ਪਾਣੀ ਆ।
ਪਹਿਲਾਂ ਮੈਂ ਪੌੜੀ ਆ।
ਅੱਜ ਆਹ- ਅੱਜ ਬਾਬੇ ਵਲੋਗ ਬਣਦਾ ਵਾ, ਰੁਕ ਜਾਓ ਫਿਰ ਵਲੋਗ ਬਣਦਾ। ਸ਼ਪਥ ਲੈਣੇ, ਜਿਹੜਾ ਜਿੱਤਿਆ, ਜਿਹੜਾ ਪਹਿਲਾਂ ਬਾਹਰ ਨਿਕਲ ਗਿਆ ਉਹ ਪਹਿਲਾਂ ਜੱਪੂਗਾ। ਇੱਕ ਦੋ ਤਿੰਨ ਸਟਾਰਟ। ਆ ਜਿੱਤ ਗਿਆ, ਜਿੱਤ
ਨਹੀਂ ਨਹੀਂ, ਤਿੰਨ ਵਾਰੀ ਹੁੰਦਾ ਵਾ, ਤਿੰਨ ਵਾਰੀ, ਤਿੰਨ ਵਾਰੀ ਹੁੰਦਾ ਵਾ ਤੇ।
ਨਾ ਨਾ, ਤਿੰਨ ਵਾਰੀ ਹੋਊਗਾ, ਪਹਿਲੀ ਵਾਰ ਜਿੱਤ ਗਿਆ, ਦੂਜੀ ਜੱਫੀ ਦੇਖਦੇ ਕੀ ਹੈ ਦੂਜੀ ਜੱਫੀ। ਚੱਲੋ, ਮੈਂ ਤਾਂ ਬਾਹਰ ਨਿਕਲ ਗਿਆ, ਹੁਣ ਮਿਲੇ ਮਿਲੇ ਸਾਥੀ ਨਾ ਮਿਲੇ
ਚਲੋ
ਐਵੇਂ ਬਾਈ, ਤਿੰਨ ਵਾਰੀ ਹੁੰਦਾ ਵਾ।
ਚੋਰ ਹੋਊਗਾ।
ਚੱਲ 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 ਚੱਲ।
ਦੂਜੀ ਜੱਫੀ ਹੈ, ਠੀਕ ਆ। ਮਿਲੇ ਮਿਲੇ ਸਾਥੀ ਨਾ ਮਿਲੇ ਚੋਰ, ਮਿਲੇ ਮਿਲੇ ਸਾਥੀ ਨਾ ਮਿਲੇ ਚੋਰ। ਤਾੜੀ ਤਾੜੀ। ਤੀਜੀ ਜੱਫੀ ਤੇਰੀ, ਤੀਜੀ ਜੱਫੀ ਤੇਰੀ।
ਮੇਰੀ ਦੂਜੀ ਜੱਫੀ
ਦੂਜੀ ਆ ਮੇਰੀ।
ਮੈਂ ਕੀ ਕਿਹਾ ਸੀਗਾ? ਮਿਲੇ ਮਿਲੇ ਸਾਥੀ ਨਾ ਮਿਲੇ ਚੋਰ।
ਨਾਮ ਦੇ ਚੋਰ। ਤੀਜੀ ਜੱਫੀ ਤੇ ਸਾਰਿਆਂ ਤੋਂ ਪਹਿਲੀ ਤਾਂ ਮੇਰੀ ਹੋਈ। ਪਾਪਾ ਦੱਸਣਗੇ, ਪਾਪਾ ਕਮੈਂਟ ਕਰਕੇ ਦੱਸਣਗੇ ਪਹਿਲਾਂ ਜੱਫੀ ਕਿਹਨੂੰ ਪਾਉਣਗੇ।
ਪਾਪਾ, ਪਹਿਲੇ ਜੱਫੀ ਮੇਰੀ ਆ।
ਪਹਿਲਾਂ ਮੈਂ ਪਾਉਂਗਾ। ਇਕੱਠੀ ਪੈ ਜਾਣੇ ਤੈਨੂੰ ਜਾਣੀ।
ਆਏ ਕੱਲ ਨੂੰ ਇੱਕ ਤਰੀਕ ਆ, ਬਸ ਇੱਕ ਮਹੀਨਾ ਰਹਿ ਗਿਆ। ਮੈਨੂੰ ਤਾਂ ਕੋਈ ਫ੍ਰੀ ਲੈ ਜਾਏ, ਮੈਂ ਤਾਂ ਨਾ ਜਾਵਾਂ।
ਮੈਂ ਤਾਂ ਇੰਗਲੈਂਡ ਜਾਣਾ।
ਇੰਗਲੈਂਡ ਫੇਰ ਨਹੀਂ ਤੈਨੂੰ ਵੀਜ਼ਾ ਮਿਲਦਾ, ਫੇਰ ਫੇਰ ਨਹੀਂ ਵੀਜ਼ਾ ਮਿਲਣਾ।
ਇੰਗਲੈਂਡ ਕਿੱਥੇ ਆਇਆ? ਜਿਵੇਂ ਕਿਸੇ ਐਂਗਲ ਤੇ ਜਾਣਾ ਹੁੰਦਾ
ਇੰਗਲੈਂਡ ਦਾ ਵੀਜ਼ਾ ਨਹੀਂ ਮਿਲਦਾ ਹੁੰਦਾ।
England,
England.
ਕਿਹੜਾ England ਹੀ ਹੁੰਦਾ ਮੈਂ।
England,
England, England, England
England, England,
London ਕਹਿ, London
London, Canada,
ਤੇ Canada,
ਕਹਿ,
Canada, Canada, Canada,
Canada, Canada,
America,
America,
America, Dubai, Australia, Singapore,
Singapore,
Malaysia, Thailand,
Malaysia, Thailand, Southland.
ਉਹ
Southland.
ਇੱਥੇ ਕੋਈ ਗਿਆ
ਇਹ ਕਿਹੜਾ ਇਹ ਕਿਹੜਾ ਕੰਟਰੀ ਹੈ ਸਾਊਥਲੈਂਡ?
South India.
Southland ਹੈ ਕਿਤੇ ਹੈ ਮੂਵੀ ਸਾਊਥਲੈਂਡ, ਨਹੀਂ ਮੁੰਡਾ ਸਾਊਥਲੈਂਡ ਦਾ।
ਸਾਊਥਲੈਂਡ ਨਹੀਂ ਕੀ ਉਹ ਸਾਊਥ ਹਾਲ ਆ।
ਸਾਊਥ ਸਾਊਥਲੈਂਡ ਆ, ਮੈਂ ਕੱਢ ਕੇ ਵੀ ਦਿਖਾ ਦਿੰਨਾ।
ਮੁੰਡਾ ਸਾਊਥ ਹਾਲ ਦਾ
ਓਏ ਆ ਗਿਆ ਓਏ ਸਾਊਥਲੈਂਡ ਆ ਦੇ। ਹੈਗਾ ਵੀ ਹੈਗਾ ਹੈਗਾ ਹੈਗਾ, ਸਾਨੂੰ ਭੁਲੇਖਾ ਲੱਗ ਗਿਆ, ਗਲਤੀ ਲੱਗ ਗਈ।
ਹੈਗਾ ਓਏ, ਹੈਗਾ ਹੈਗਾ ਹੈਗਾ
ਸਾਊਥਲੈਂਡ ਹੈਗਾ ਹੈਗਾ
ਹੈਗਾ ਹੈਗਾ ਹੈਗਾ ਹੈਗਾ ਵਾ ਹੈਗਾ ਵਾ ਹੈਗਾ ਵਾ।
ਹੈਗਾ ਵਾ, ਹੈਗਾ ਵਾ। ਹਾਂ, ਤੈਨੂੰ ਕੌਣ ਕਹਿੰਦਾ ਸਾਊਥਲੈਂਡ ਨਹੀਂ ਹੈਗਾ? ਹੈਗਾ।
ਲੱਭ ਗਿਆ, ਲੱਭ ਗਿਆ, ਲੱਭ ਗਿਆ।
ਅੱਛਾ ਅੱਛਾ ਅੱਛਾ।
ਆ ਆ ਪੱਟ ਨਾ ਮਾਰਨੀ। ਤਾਂ ਦੋਸਤੋ, prank ਆਪਾਂ ਮੰਮੀ ਤੇ ਕਰ ਲਿਆ। ਦੋਸਤੋ, ਸਾਡੇ ਵਿੱਚ ਉਹਨਾਂ ਨੇ ਗੱਲ ਚੱਲਦੀ ਪਈ ਸੀ, ਇੱਕ ਸਾਰੇ ਜਣੇ ਬੈਠੇ ਸੀਗੇ, ਉਹ ਮੈਂ ਕਹਿੰਦੇ ਹੁਣ ਉਹਨੇ ਰਸੋਈ ਚ ਆਏ ਨੇ ਤੇ ਗਾਇਸ ਆ ਸੋਚਦੇ ਪਏ ਨਵਾਂ ਘਰ ਲੈਣ ਬਾਰੇ। ਲੇਕਿਨ ਇਹ ਗੱਲ ਮੰਮਾ ਨੇ ਸਰਪ੍ਰਾਈਜ਼ ਸਰਪ੍ਰਾਈਜ਼ ਕਰਦੇ ਸੀਗੇ, ਸਰਪ੍ਰਾਈਜ਼ ਸਾਹਮਣੇ ਆ ਗਏ। ਹੁਣ ਅਸੀਂ ਨਵਾਂ ਘਰ ਲੈਣਾ ਛੇਤੀ ਵੀ।
ਕੋਈ ਨਹੀਂ ਨਵਾਂ ਲੈਣਾ, ਮੈਂ ਤਾਂ ਆ ਵੀ ਵੇਚ ਦੇਣਾ।
ਤਾਂ ਦੋਸਤੋ, ਹੁਣ ਉਹਨੇ ਆਪਾਂ ਰੋਟੀ ਖਾ ਕੇ ਹਟੇ ਤਾਂ ਦੋਸਤੋ ਮੰਮਾ ਨੇ ਸਾਨੂੰ ਦੱਸਿਆ ਵੀ ਮੰਮਾ ਤੈਨੂੰ ਘੱਟ ਦਿਖਦਾ ਪਿਆ ਵਾ।
ਦੇਖਦਾ ਇਹਨੇ ਬਲਰ ਦਿੰਦਾ ਬਹੁਤ।
ਗਾਇਸ ਆ ਦੇਖੋ, ਹੁਣ ਮੰਮਾ ਦੇ ਪੱਟੋ ਕਰਦੇ ਪਏ ਆ, ਅੱਖਾਂ ਨੂੰ ਸਿੱਕ ਦੇ ਰਹੇ ਨੇ ਇਸ ਗਰਮ ਪਾਣੀ ਨਾਲ। ਪਾਪਾ ਮੇਰੀ ਅੱਖਾਂ ਪਾ ਕੇ ਮੇਰੀ ਮੰਮੀ ਦੇ ਲਾ ਦੇ ਕੰਗੀ ਖਾ ਕੇ ਜਾਣੀ ਪੈਂਦੀ ਆ।
ਸਵੇਰ ਦਾ ਮੈਨੂੰ ਕੋਲਡ ਵੀ ਹੋਇਆ ਵਾ।
ਗਾਇਸ, ਮੈਂ ਘੱਟੋ ਘੱਟ ਨਹੀਂ ਆ ਪੱਚੀ ਕਰੀ ਤਾਂ ਕਰਤੀ ਆ ਪੱਟੀ। ਤੈਨੂੰ ਫਰਕ ਲੱਗਦਾ? ਮੈਂ ਦੇਖ ਦਿਖਣ ਲੱਗਾ
ਵਧੀਆ ਲੱਗਾ।
ਨਹੀਂ?
ਜਮਾ ਬੰਦ ਹੋ ਗਿਆ।
ਚੱਲ ਫਿਰ।
ਜੋ ਬੰਦ ਹੋ ਗਿਆ।
ਓਏ, ਕੀ ਕਰਨਾ ਚਾਹੁੰਦਾ? ਦੇਖਦਾ ਪਿਆ ਮੈਂ। Be positive always, don't take, don't care. Guys, ਆ ਦੇਖੋ ਮੰਮੀ ਨੇ ਕੂਦ ਬੋਲੀ।
ਓਏ।
ਗਾਇਸ ਦੇਖੋ, ਮੰਮੀ ਨੇ ਸੱਚੀ ਲਾਈ ਤਾਂ ਹੀ ਕਹਤਾ ਓਏ।
ਮੈਂ ਲੱਪੜ ਮਾਰ ਮੈਂ ਹਟ ਜਾ।
ਦਿਖਾ ਲੈ ਗਾਇਸ, ਇਹਦੇ ਗਾਇਸ ਇਹਦੇ ਏਡਾ ਕੋਲੇ ਪਲਾ ਲਾ ਕੇ ਰੋੜਾ ਬਣਿਆ, ਭਲਾ ਸੌ ਦਾ ਨੋਟ ਲਾ ਦੇ।
ਉਹ ਸੱਚੀ ਕਿੰਨੀ ਬਿਰਲਾ ਓਏ।
ਗਾਇਸ, ਦੰਦਾਂ ਚ ਮੇਰੇ ਦੇਖੋ ਇੱਧਰ।
ਉਹ ਕਿੰਨੀ ਬਿਰਲਾ ਦੰਦ
ਰਾਈਲੀ
ਹਟ ਜਾ, ਗੰਦੇ ਜਿਹੇ ਹੱਥ ਮੂੰਹ ਚ ਪਾਈ ਜਾਂਦਾ। ਹਾਏ ਬੇ ਬੇਲਾ ਪੁੱਤ
ਹੈਗਾ ਵਾ, ਦਿਖਾ ਮੈਨੂੰ।
ਹੈਗਾ।
ਗਾਇਸ, ਮੈਂ ਪੂਰਾ ਮੈਂ ਕਿਹਾ ਕੀ ਪਤਾ ਦਬਾਅ ਪੈਣਾ, ਦਿਖਣ ਲੱਗ ਅੱਖਾਂ ਖੋਲ, ਉਹ ਖੋਲਦੀ ਨਹੀਂ ਸਾਲਿਆ। ਆਂਟੀ ਦਾ ਨੁਸਖਾ ਫੇਲ ਹੋ ਗਿਆ। ਆਂਟੀ ਲਿਆ, ਆਂਟੀ ਨੂੰ ਦੱਬ, ਆਂਟੀ ਦੀ ਅੱਖਾਂ ਨੂੰ ਸੇਕ ਦੇਈਏ। ਉਹ ਤਾਂ ਸੁੱਜ ਗਿਆ ਓਏ, ਅੱਖਾਂ ਸੁੱਜ ਗਈਆਂ।
ਆ ਓਏ,
ਉਹ ਕੀ ਹੋ ਗਿਆ ਗਾਇਸ? ਅੱਖਾਂ ਚੀਨੀ ਵਾਲੀਆਂ ਹੋ ਗਈਆਂ।
ਉਹ ਦਿਖਾਈ, ਇੱਧਰ ਦਿਖਾਈ।
ਕਰ ਬਕਵਾਸ ਕਰ ਕਰ ਨਾ ਕਰ।
ਮੈਂ ਫੜਦਾ, ਮੈਂ ਫੜਦਾ, ਮੈਂ ਤੇ ਕੁੱਟ।
ਹਾਂ, ਛੱਡ। ਹਾਂ ਹਾਂ, ਕੁੱਟ ਛੱਡ, ਖੜ ਜਾ। ਕਰ ਕਰ ਕਰੇਗਾ ਕਰੇਗਾ ਕਰੇਗਾ।
ਓਏ, ਮੈਂ ਤੇਰੇ ਦੰਦੀ ਮਾਰ ਦੇਣੇ, ਤੂੰ ਹੱਥ ਚੜਾਲਾ, ਤੂੰ ਹੱਥ ਚੜਾਲਾ, ਮੈਂ ਤਾਂ ਸਗੋਂ ਦਾ ਹੱਥ ਫੜਾਈ ਹੋਇਆ।
ਗਾਇਸ, ਲੜ ਲੜ- ਲੜਦਾ ਥੋੜੀ ਹੁੰਦਾ। ਤੂੰ ਮੈਂ- ਮੇਰੀ ਮੰਮੀ ਨੂੰ ਕੁੱਟਦੀ ਕਿਉਂ? ਮੈਂ ਕੁੱਟਦੀ ਕਿਉਂ? ਕਿਵੇਂ ਕੁੱਟਦੀ? ਛੱਡ ਦੇ, ਚੱਲ ਬਸ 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 ਬਸ, ਰੁਕ ਜਾ, ਰੁਕ ਜਾ। ਹਾਂ, ਸੌਖਾ ਮੈਂ ਦਿਖਦਾ ਵਾ ਬੜੀ ਥੱਕ ਗਿਆ।
ਦੇਖਦਾ ਮੈंने ਤੂੰ ਬੁੱਗਿਆ
ਗਾਇਸ, ਵਿਚਾਰਾ ਘੁਮਾਦਾ
ਕਿੱਥੇ ਪਿਆ ਵਿਚਾਰਾ, ਕਿੱਥੇ ਕਰ।
ਮੇਰਾ ਬੱਚਾ ਇੱਧਰ।
ਆ ਮੇਰੀ ਜਗ੍ਹਾ ਲੈਣੀ ਚਾਹੁੰਦੀ ਆ, ਤੂੰ ਸਿੱਧਾ ਕਹਿ ਮੈਂ ਸਰਾਣੇ ਤੇ ਪੈਣਾ ਮੈਂ।
ਇੱਕ ਮਿੰਟ, ਇੱਕ ਮਿੰਟ।
ਹਾਏ, ਮੈਂ ਬੁੱਗਿਆ ਲੈ ਲੈਣੀ, ਮੈਂ ਬੁੱਗਿਆ ਲੈ।
ਮਾਰੇ ਆ ਇੱਕ ਗਾਇਸ ਇਹਦਾ ਮੇਰੇ ਨਾ ਤਾਂ ਕਹਿੰਦਾ ਵੀ ਮੈਂ ਨਿਆਮ ਕੱਪੜੇ ਕੁਪੜੇ ਤੇ ਚੇਂਜ ਕਰ ਲਏ, ਹੁਣ ਪਰਨਾ ਪਰਨਾ ਬੰਨਣਾ। ਤੂੰ ਵੀ ਨਾਲ ਆਏ ਅੰਮਾ, ਨਾਲੋਂ ਤੁਸੀਂ ਵੀ। ਤਾਂ ਚਲੋ ਦੋਸਤੋ, ਹੁਣ ਆਪਾਂ ਰੁੱਕ ਕੇ ਮਿਲਦੇ, ਠੀਕ ਆ? ਕੋ ਬਹੁਤ ਖੇਡਦੇ, ਹੁਣ ਦਸ ਮਿੰਟ ਆਰਾਮ ਕਰਦੇ ਆ। ਦੋਸਤੋ ਫਾਈਨਲ ਦੋਸਤੋ ਫਾਈਨਲੀ ਮੰਮਾ ਹੁਣ ਨਹਾ ਲਏ ਨੇ। ਮੰਨ ਲਿਆ ਤੇਰੇ ਚੂਹੇ ਵਾਲੇ ਦੰਦ ਲੱਗੇ, ਤੂੰ ਰੋਜ਼ ਬੁਰਸ਼ ਕਰਦਾ ਵਾ, ਸਾਡੇ ਘਰੇ ਕੈਂਚੀ ਨਾਲ ਦੀ ਚੀਜ਼ ਹੈਗੀ ਆ। ਜ਼ਬਾਨ ਨਾਲ ਕਿਉਂ ਵੱਢਦੇ ਰਹਿਣਾ ਸਾਰੀਆਂ ਚੀਜ਼ਾਂ?
ਤੂੰ ਬਚ ਕੇ ਰਿਹਾ ਕਰ।
ਬਸ ਕਿਸੇ ਦਿਨ ਤੇਰੀ ਮੰਮੀ,
ਲਾ ਦੇ ਮਾੜੀ ਜੀ ਇੱਥੇ, ਇੱਥੇ ਲਾ ਦੇ ਮਾੜੀ ਜੀ, ਇੱਥੇ ਲਾ ਦੇ।
ਚੱਲ ਪਰੇ ਹਟ।
ਜਿੱਦਾਂ ਮੰਮੀ ਨੇ ਤੇਰੇ ਵੱਡੇ ਨੂੰ
ਗਾਇਸ, ਐਡੀ ਤਿੱਖੀ ਜ਼ਬਾਨ ਦੇਖ ਲਓ, ਵਿਚਾਰਾ ਮੈਨੂੰ ਤਾਂ ਤਰਸ ਆਈ ਜਾਂਦਾ ਉੱਤੇ।
ਦੇ ਆਓ ਪਿਆ, ਉਹ ਦੇ, ਉਹ ਦੇ।
ਹਾਏ, ਅੱਧੇ ਅੱਧੇ ਕਰ ਗਾਇਸ। ਆ ਦੇਖੋ ਇੱਧਰ ਕਿੱਡੀ ਤਿੱਖੀ ਜ਼ਬਾਨ ਆ। ਮੰਮੀ ਆ
ਜ਼ੁਬਾਨ ਨਾਲ ਨਹੀਂ ਵੱਢਿਆ ਮੈਂ। ਅੱਛਾ,
ਫਿਰ ਕਹਦੇ
ਦੰਦਾਂ ਨਾ ਵੱਢ।
ਦੰਦਾਂ ਨਾਲ ਵੱਢਿਆ ਮੈਂ, ਤੁਹਾਡੇ ਵਾਂਗੂ ਨਹੀਂ ਦੰਦਾਂ ਤੇ ਬੁਰਸ਼ ਨਹੀਂ ਮਾਰਨਾ। ਹਰ ਵੇਲੇ ਟੱਟੀਆਂ ਵਰਗੇ ਦੰਦ ਲੈ ਕੇ ਫਿਰਦਾ ਰਹਿੰਦਾ।
ਖਟੇ ਜੇ
ਹਾਏ, ਮੰਮੀ ਮੰਨ ਗਈ, ਮੰਮੀ ਮੰਨ ਗਈ, ਮੰਮੀ ਮੰਨ ਗਈ।
ਤੇਰੇ ਹੋ ਕੀ
ਕਿਉਂ ਟੁੱਟਿਆ ਦੰਦ ਲੈ ਕੇ ਫਿਰਦਾ ਹੈ?
ਦੇਖ ਲੈ, ਤੇਰੀ ਤੇਰੀ ਲੱਸੀ ਲਾਤੀ। ਆ ਆ ਝੂਠ ਬੋਲਿਆ, ਝੂਠ ਬੋਲਿਆ।
ਵਧੀਆ, ਮੈਂ ਤਾਂ ਕਹਿੰਦੀ ਤੇਰੇ ਭੰਨੇ ਜਾਣ ਗਿੱਟੇ।
ਦੇਖੀ ਨਜ਼ਾਰਾ ਆਉਂਦਾ, ਫਿਰ ਤੈਨੂੰ ਪਤਾ ਲੱਗੂਗਾ ਅੱਜ ਵੀ ਪਾਓ ਮੱਕੀ ਦੇ ਦਾਣੇ ਨੂੰ ਉੱਤੇ ਰੱਖੇ ਤਾਂ ਕਿਉਂ ਉਛਲਦੇ ਉਹ।
ਐਕਟਿਵ ਚਾਬੀ ਦੇ, ਤੂੰ ਗੱਲਾਂ ਨਾ ਸੁਣਾ।
ਉਹ ਹੋਈ ਆ।
ਪਹਿਲਾਂ ਜਦੋਂ ਜਦੋਂ ਮੰਮੀ ਐਕਟਿਵਾ ਜਾਂਦੇ ਹੁੰਦੇ ਸੀਗੇ, ਆਈ ਮੰਮੀ ਨੇ ਇਹ
ਤਾਂ ਭੱਜ ਕੇ ਜਾ ਕੇ ਬਹਿ ਆ। ਲੋਕ ਦੇਖ ਸੀ ਰਗੀ ਫੜੀ ਫੜ, ਜਲਦੀ ਫੜ।
ਕੀ ਕਰਨਾ, ਕੀ ਕਰਨਾ?
ਕੋਈ ਐਂ ਤਾਂ ਕਿੱਥੇ ਨਹੀਂ ਆ।
ਤੋੜਦਿਆਂ ਸੀਗੀਆਂ ਤਾਂ
ਚੱਲ ਕੀ ਦੇਖਦਾ ਪਿਆ ਮੈਂ? ਉਹ ਬੂਥੀ ਸਾਰੀ ਢੱਕ ਗਈ, ਦੇਖਦਾ ਕੀ ਪਿਆ ਵਾਂ।
ਅੱਖਾਂ ਦੇਖਦਾ।
ਚਲੋ ਬੈਠ ਕੇ ਦਿਖਾਓ।
ਤਾਂ ਤੈਨੂੰ ਕਿਹੜਾ ਕੰਜਰ ਕਹਿੰਦਾ ਰੋਜ਼ ਬੈਠ।
ਭਰਾਓ ਯਾਰ, ਹਾਂ, ਕਿਹੜਾ ਮਾਈ ਦਾ ਲਾਲ ਚੱਕੋ।
ਰੀਤਾ, ਹਾਏ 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 ਹਾਏ, ਮਮ ਬੈਠ ਕੇ ਦਿਖਾਏ, ਹੁੰਦਾ ਕੁਛ?
ਕੀ ਹੁੰਦਾ? ਕੀ ਹੁੰਦਾ? ਕੁਛ ਨਹੀਂ ਹੁੰਦਾ।
ਐਕਟਿਵਾ ਸਿੱਧੀ ਕਰੋ।
ਮੈਨੂੰ ਮਿਲਾ ਛੱਡ ਦੋ।
ਆ ਫੜ, ਆ ਫੜ, ਐਕਟਿਵਾ ਸਿੱਧੀ, ਐਕਟਿਵਾ ਸਿੱਧੀ ਕਰ ਉਤਰ ਕੇ। ਹੈਗਾ ਹੈਗਾ, ਆ ਦੇਖ ਦੇ ਵਿੱਚ ਦੇਖ।
ਹਾਏ।
ਐਕਟਿਵ ਆ ਫੜ, ਐਕਟਿਵਾ ਸਿੱਧੀ ਕਰਨ ਦੇ, ਇਦਾਂ ਨਹੀਂ ਤੇਲ ਆਉਂਦਾ ਹੁੰਦਾ।
ਪਰੇ ਹਟ, ਪਰੇ ਹਟ।
ਓਏ ਛੋੜੂ, ਜ਼ਿਆਦਾ ਨਹੀਂ ਬੋਲਣਾ, ਮੈਂ ਕਹਿ ਜਾਂ ਤੇਲ ਹੈਗਾ ਵਾ ਤਾਂ ਹੈਗਾ ਵਾ।
ਸਟੈਂਡ ਰੱਖੀ।
ਲੈ ਤੂੰ ਪੈਰ ਕੱਲਾ ਕੱਲਾ ਉੱਪਰ ਕਰ ਲੈ ਸਟੈਂਡ, ਮੈਂ ਚੱਕ ਦੇਣਾ। ਚੱਲ ਪਰਾਂ ਕਰ। ਮੈਂ ਮੈਨੂੰ ਬੁਲਾ ਲਈ, ਠੀਕ ਹੈ ਨਾ? ਉੱਥੇ ਸਟੈਂਡ ਤੇ ਲਾਣਾ ਹੋਇਆ।
ਹੁਣ ਇੱਥੇ ਕੂੜਾ ਨਹੀਂ ਕਿਸੇ ਨੇ ਸਿੱਟਣਾ।
ਠੀਕ ਹੈ ਜੀ।
ਸੋ ਗਾਇਸ, ਆਪਾਂ ਘਰੇ ਆ ਗਏ ਤੇ ਆ ਕੇ ਲੇਟ ਗਏ ਆ ਤੇ ਮੰਮਾ ਇੱਧਰ ਬੈਠੇ ਆ।
ਓਏ ਗਾਣੇ ਬੰਦ।
ਗਾਣੇ ਬੰਦ ਕਰ। ਤੇ ਸਾਡਾ ਮੋਟਾ ਬਾਈ ਬੈਠਾ ਵਾ ਤੇ ਹਾਂ, ਅਸੀਂ ਆਏ ਨਹੀਂ ਤੇ ਤਿਆਰ ਹੋਣ ਲੱਗਾ ਨਹੀਂ।
ਲਾਈ ਨਹੀਂ।
ਮੈਂ ਕਿਹਾ ਅਸੀਂ ਆਏ ਨਹੀਂ ਤੇ ਇਹ ਤਿਆਰ ਹੋਣ ਲੱਗਾ ਨਹੀਂ।
ਰਾਹ 'ਚ ਨਾ ਮੈਂ ਮੁੰਡੇ ਦੇਖ ਕੇ ਆਈ ਆ, ਤੁਹਾਡੇ ਨਾਲੋਂ ਵੀ ਘੱਟ ਉਮਰ ਹੋਊਗੀ ਉਹਨਾਂ ਦੀ, ਤੇ ਫੈਕਟਰੀ 'ਚ ਛੁੱਟੀ ਕਰਕੇ ਨਿਕਲੇ, ਹੁਣ ਉਹਨਾਂ ਦੇ ਹੱਥ 'ਚ ਡੱਬੇ ਫੜੇ ਹੋਏ ਆ।
ਚੱਲੇ ਚੱਲੀ ਤੇਰੀ ਗੱਲ।
ਤੁਹਾਡੇ ਤਾਂ ਉਹ ਵੀ ਨਹੀਂ ਆਉਣੀਗੀ, ਤੁਹਾਡੇ ਤਾਂ ਦਿਹਾੜੀ ਵੀ ਨਹੀਂ ਆਉਣੀ
ਇੱਕ ਦਿਨ
ਦਿਹਾੜੀ ਦਾ ਕਰ ਦਵਾਂਗੇ, ਦਿਹਾੜੀ ਕਿੰਨੀ ਕੁ?
ਨਾ। ਉੱਥੇ ਜਾ ਕੇ ਦੇਖੋ ਨਾ, ਜਦੋਂ ਅਗਲੇ ਕੱਢਦੇ ਨਾ ਨਾਸੀ ਤੋਂ ਆ ਜਾਂਦਾ ਵਾ।
ਕੀ ਕਰਨ ਲੱਗੇ? ਕੀਤਾ ਕੰਮ ਮਹੀਨਾ ਡੇਢ।
ਕੀ ਕੀਤਾ?
ਕੀ ਚਾਹੀਦਾ?
ਡੇਢ ਮਹੀਨਾ ਕਰਕੇ ਰੋਈ ਜਾਂਦਾ, ਸੁਣਾਈ ਜਾਂਦਾ ਵਾ, ਡੇਢ ਮਹੀਨਾ ਕੀਤਾ।
ਚੱਲ
ਨਾ ਮੈਂ ਤੁਸੀਂ ਕਹਿੰਦੇ ਤੁਹਾਡੇ ਕੋਲ ਫੋਨ ਨਹੀਂ, ਮੈਂ ਕਿਹਾ ਮੈਂ ਕੀਤਾ ਵਾ।
ਉੱਪਰ ਨਾ ਰੱਖਣਾ ਇੱਥੇ। ਤਾਂ ਦੋਸਤੋ, ਹੁਣ ਸਾਡਾ ਟੀ ਟਾਈਮ ਹੋ ਗਿਆ। ਟੀ ਟਾਈਮ ਕੈਸੇ ਹਮਾਰਾ ਟੀ ਟਾਈਮ ਹੋ ਗਿਆ। Tea time, tea time, tea time, tea time.
ਤੇ ਆ ਬ੍ਰੈਡ ਖਾਣਾ ਨਹੀਂ ਸੀ ਆ ਵਿਚਾਰਾ, ਇਹ ਆਰੀ ਵਾਲਾ ਕਾਹਤੋਂ ਬਣਾਤਾ?
ਆ ਲੱਗ ਦੂੰ।
ਬਾਹਰ ਜਹਾਜ਼ਾਂ ਦੀਆਂ ਆਵਾਜ਼ਾਂ ਆ ਰਹੀਆਂ। ਮੰਮੀ, ਹੋ ਗਿਆ ਕੰਮ।
ਮੈਨੂੰ ਤਾਂ ਐਂ ਲੱਗਦਾ ਕਿਤੇ ਪਾਕਿਸਤਾਨ ਵਾਲੇ ਆ ਤਾਂ ਨਹੀਂ ਗਏ ਤੇ ਲੁਧਿਆਣੇ ਤੇ ਅਟੈਕ ਕੀਤਾ।
ਪਾਕਿਸਤਾਨ ਵਾਲੇ ਨਹੀਂ, ਹਿੰਦੁਸਤਾਨ ਵਾਲੇ।
ਸਹੀ ਗੱਲ ਆ। ਸਾਰੇ ਦੇਸ਼ ਤੇ ਸਮਾਰਟ ਸਿਟੀ ਬਣੀ ਬੈਠੀ ਆ ਇਹ।
ਹਿੰਦ
ਆਹੋ, ਪਹਿਲਾਂ ਸਮਾਰਟ ਸਿਟੀ ਦਾ
ਹਿੰਦੂ ਹਿੰਦੁਸਤਾਨ ਤਾਂ ਨਹੀਂ, ਲੁਧਿਆਣਵੀ ਤੇ ਅਟੈਕ ਕਰਨਾ। ਇਹ ਜ਼ਿਆਦਾ ਚੜਾਈ ਕਰਦੇ ਆ।
ਸੱਚੀ ਇੰਨੇ ਜਹਾਜ਼ ਲ- ਉਹ ਪਹਿਲਾਂ ਜਿਹੜੇ ਪਟਾਕੇ ਚੱਲਦੇ, ਮੈਨੂੰ ਤਾਂ ਐਂ ਲੱਗਦਾ ਬੰਬ ਚੱਲਦੇ ਆ।
ਬੰਬ ਸੀ, ਬੰਬ ਹੀ ਸੀਗੇ,
ਨਹੀਂ, ਉਹ ਤਾਂ ਵਿਆਹ ਸੀਗਾ।
ਹੈਂ?
ਬੰਬ ਹੀ ਸੀਗੇ।
ਉਹ ਬੰਬ ਨਹੀਂ, ਉਹ ਪਟਾਕੇ ਸੀਗੇ।
ਅਹ ਪਟਾਕੇ ਦੇ ਹਾਲੇ ਬੰਬ ਹੀ ਹੁੰਦੇ, ਉਹ ਵੀ ਉਹ ਵੀ ਕਹਿੰਦੇ ਬੰਬ। ਤੂੰ ਬੰਬ ਫੂਕ ਕੇ ਕੀ ਲੈਣਾ?
ਬੰਬ ਆ ਗਿਆ, ਬੰਬ ਆ ਗਿਆ।
ਜੈਸਮੀਨ ਸੈਂਡਲ।
ਜੈਸਮੀਨ ਸਰ ਕਿੰਨੇ ਦੋ ਤਿੰਨ ਜਹਾਜ਼ ਲੰਘ ਗਏ ਹਨਾ।
ਲਾਲ ਬਾਲਾਂ ਵਾਲੀ।
ਇਹਦੇ ਪਾਪਾ ਕਹਿੰਦੇ ਮੇਰੀ ਟਿਕਟ ਮਹਿੰਗੀ ਹੋ ਜਾਣੀ। ਮੈਂ ਕਿਹਾ ਕਿਉਂ? ਕਹਿੰਦੇ ਪਾਕਿਸਤਾਨ ਵਾਲੇ ਕਹਿੰਦੇ ਆ ਸਾਡੇ ਦੇਸ਼ ਤੋਂ ਦੀ ਕੋਈ ਜਹਾਜ਼ ਨਹੀਂ ਲੰਘਣਾ ਚਾਹੀਦਾ, ਆਪਦੇ ਉੱਪਰ ਦੀ ਘੁੰਮ ਕੇ ਜਾਓ।
ਬਸ ਸਾਡੇ ਦੇਸ਼ ਤੋਂ ਵੀ ਕੋਈ ਜਹਾਜ਼ ਨਹੀਂ ਲੰਘਣਾ ਚਾਹੀਦਾ।
ਆ ਫਿਰ ਸਾਡੇ ਦੇਸ਼ ਚੋਂ ਕਾਹਤੋਂ ਜਹਾਜ਼ ਲੰਘੀ ਜਾਂਦੇ ਆ?
ਇਹ ਆਪਣੇ ਦੇਸ਼ ਵਾਲੀ ਨੇ।
ਆਹੋ।
ਇਹ ਮੈਨੂੰ ਲੱਗਦਾ ਆਪਦਾ ਹੀ ਆ ਇਹ ਬੰਦੇ।
ਆਹੋ, ਇਹ ਆਪਦੇ
ਆਏ ਅੰਮ੍ਰਿਤਸਰ ਵਾਲੇ ਨੇ ਜਾਂ ਚੰਡੀਗੜ੍ਹ ਵਾਲੇ?
ਨਹੀਂ, ਇਹ ਟ੍ਰੇਨਿੰਗ ਲੱਗੀ ਆ ਖੇਤ ਖਾਲੀ ਹੋਏ ਕਰਕੇ। ਖੇਤ ਨਹੀਂ, ਕਣਕ ਵੱਢੀ ਗਈ ਹੁਣ, ਜਦੋਂ ਕਣਕ ਵੱਢੀ ਜਾਂਦੀ ਹੈ ਨਾ ਫਿਰ
ਅੱਛਾ ਅੱਛਾ ਹਾਂ।
ਗਾਇਜ਼, ਆਰਮੀ ਦੀ ਗੱਲ ਚੱਲ ਪਈ।
ਫੌਜੀ ਆਉਂਦੇ ਆ ਟ੍ਰੇਨਿੰਗ ਲਈ।
ਆਰਮੀ ਮੰਮੀ ਦੇ ਕਰਕੇ ਆਏ ਆ। ਸੌਣ ਲੱਗੇ ਸੱਚੀ ਗਏ ਨਹੀਂ ਸੀ ਤੁਸੀਂ? ਦੱਸੋ, ਟ੍ਰੇਨਿੰਗ ਕਰਨ।
ਕਿੱਥੇ? ਮੈਂ ਤਾਂ ਕਿਹੜੇ ਸਦੀਆਂ ਵੇਲੇ ਦੀ ਗਈ ਆ।
ਹਮ।
ਆ ਰੀਤ ਉਦੋਂ ਸਾਲ ਮਹੀਨੇ ਦੀ ਸੀ।
ਇਹਦੇ ਇਹਦੇ ਕਰਕੇ ਰਹਿ ਗਿਆ। ਮੇਰੀ ਮੰਮੀ ਕਿਤੇ ਫੌਜੀ ਹੁੰਦੀ ਉਹਨੂੰ।
ਪੁਲਿਸ ਵਾਲੀ।
ਨਹੀਂ, ਬੀਐਸਐਫ ਚ ਸੰਗਰੂਰ ਮੈਂ ਟ੍ਰੇਨਿੰਗ ਲਈ ਸੀ ਤੇ ਅੰਮ੍ਰਿਤਸਰ ਮੈਂ ਟ੍ਰਾਇਲ ਮੇਰਾ ਨਿਕਲਿਆ ਸੀ।
ਅੱਛਾ।
ਮੈਂ ਟ੍ਰਾਇਲ ਹੀ ਨਹੀਂ ਦੇਣ ਗਈ।
ਤੂੰ ਦਿੱਤਾ ਕਦ ਨਹੀਂ ਹੈਗਾ, ਆਰਮੀ ਤਾਂ ਬੈਸਟ ਆ।
ਹੁਣ ਮੈਂ ਵੀ ਬਾਰਡਰ ਤੇ ਆਏ ਖੜੇ ਹੋਣਾ।
ਆ ਗਿਆ ਮੰਮੀ, ਜਹਾਜ਼ ਆ ਗਿਆ।
ਫੇਰ ਆ ਗਿਆ।
ਹੁਣ ਮੈਂ ਵੀ ਬਾਰਡਰ ਤੇ ਬੰਦੂਕ ਲਈ ਖੜੇ।
ਭੱਜ ਲੋ ਸਾਲਿਓ, ਭੱਜ ਲੋ।
ਰਹਿਣ ਦੇ ਭੈਣੇ, ਬਾਰਡਰ ਤੇ ਮੇਰੇ ਅੱਗੇ ਵੀ ਅਟੈਕ ਹੋ ਜਾਣਾ ਸੀਗਾ ਖੜੀ ਨੂੰ ਹੀ।
ਮੈਨੂੰ ਤਾਂ ਜਾਨ ਬਹੁਤ ਡਰ ਲੱਗਦਾ।
ਫੇਰ ਉੱਤੇ ਲਾਈਟਾਂ ਬੰਦ ਕਰ ਦੋ, ਲਾਈਟਾਂ।
ਹੁਣ ਥੋੜੀ ਆਇਆ। ਅੱਗੇ ਅੱਗੇ ਆਈ ਕਰਦੇ ਆ ਤੇ ਸਾਡੀ ਮੇਰੀ
ਮੈਨੂੰ ਤਾਂ ਡਰ।
ਹਾਂ
ਮੇਰੀ ਪੜਦਾਦੀ ਹੁੰਦੀ ਨਾ, ਜਦੋਂ ਕਿਤੇ ਉੱਥੇ ਸਾਡੇ ਉਹ ਆ ਨਾ ਛਾਉਣੀ ਬੱਦੋਵਾਲ, ਜੇ ਉੱਥੇ ਜਹਾਜ਼ ਲੰਘਣੇ ਨਾ, ਉਹਨੇ ਪਤਾ ਉਹ ਕਚੋਰ ਚ ਵੜ ਜਾਣਾ।
ਹਾਂ, ਤੇ ਥੱਲੇ ਵੜ ਕੇ ਬੈਠ।
ਨਹੀਂ ਵੜ ਜਾਓ ਫਟਾਫਟ, ਲਾਈਟਾਂ ਬੰਦ। ਜਿੱਥੇ ਲਾਈਟ ਜਗਦੀ ਸੀ ਨਾ ਉੱਥੇ ਬੰਬ ਸੜ ਦਿੰਦੇ ਸੀ।
ਉੱਥੇ ਬੰਬ ਸੁੱਟ ਦਿੰਦਾ।
ਉਦੋਂ ਆਏ ਹੁੰਦਾ ਸੀਗਾ।
ਹਾਂ, ਖਾੜਕੂ ਬਾਅਦ ਵੀ ਬਹੁਤ
ਹੁਣ ਵੀ ਤਾਂ ਆਈਆਂ।
ਉਹ ਖਾੜਕੂਵਾਦ, ਆਤੰਕਵਾਦੀ, ਅੱਤਵਾਦ ਦਾ ਕੀ ਕਹਿੰਦੇ ਸੀ
ਕੁਛ ਹੁੰਦਾ। ਹਾਂ ਹਾਂ ਹਾਂ, ਦੌਰ
ਆ ਪਿਛਲੇ
ਜਦੋਂ
ਜਿਹਾ ਚੱਲਿਆ ਸੀ ਉਦੋਂ।
ਸਾਲ ਵੀ ਇਦਾਂ ਹੀ ਹੋਇਆ ਸੀਗਾ ਨਾ।
ਮਤਲਬ ਨੱਬੇ ਤੋਂ ਬਾਅਦ, ਜਦੋਂ ਮੇਰੇ ਜਨਮ ਤੋਂ ਬਾਅਦ, ਮੈਂ ਉਦੋਂ ਦੋ ਤਿੰਨ ਸਾਲ ਦੀ ਹੋਊਂਗੀ
ਨੱਬੇ ਤੋਂ ਬਾਅਦ, ਹਾਂ ਹਾਂ। ਫੇਰ ਜਦੋਂ ਮੈਂ ਗਏ।
ਦੂਜਾ ਵਲੋਗ ਸੱਟਤਾ ਉਹਦਾ, ਦੂਜਾ ਤੇ ਤੀਜਾ।
ਜਦੋਂ ਬਲੌਗ ਸ਼ੁਰੂ ਕੀਤਾ, ਦੂਜਾ ਉਦੋਂ, ਤੀਜਾ ਹੁਣ।
ਹਾਂ, ਤੀਜਾ।
ਐਵੇਂ
ਤੈਨੂੰ ਕੱਲੇ ਕੱਲੇ ਜਹਾਜ਼ ਦਾ ਹਿਸਾਬ ਦੇ ਦਾ, ਗੋਲੀਆਂ ਨਾ ਪੁੱਛੀ।
ਗੋਲੀਆਂ ਨਾ ਪੁੱਛ, ਬੰਬ ਨਾ ਪੁੱਛ, ਕਿਤੇ ਕਿਤੇ ਚੜਤਾ। ਹਾਏ, ਜਦੋਂ ਬੰਬ ਡਿੱਗੂਗਾ ਆਪਾਂ ਕਿਵੇਂ ਮਰਾਂਗੇ?
ਠਾ ਪਹਿਲਾ ਬੰਬ ਮੇਰੇ ਤੇ ਡਿੱਗ ਸੀ, ਮੈਂ ਤਾਂ ਐਂ ਫੜ ਲੈਣਾ ਐਂ ਕਰਕੇ।
ਆਇਆ ਤੈਨੂੰ ਉਡੀਕਦਾ ਸੀਗਾ ਪ੍ਰਸ਼ਾਦ।
ਆ ਜਾ ਪ੍ਰਸ਼ਾਦ ਦੇ ਜਾਏ। ਪਰ ਇੰਨੇ ਬੰਬ ਨਾਲ ਇੰਨੇ ਜਣੇ ਤਾਂ ਨਹੀਂ, ਇੰਨੀ ਛੇਤੀ ਤਾਂ ਨਹੀਂ ਬੰਦਾ।
ਇੰਨੇ ਸ਼ਹੀਦ, ਇੰਨੇ ਜਾਣੇ ਨਹੀਂ ਸ਼ਹੀਦ ਹੁੰਦੇ, ਨਹੀਂ ਹੁੰਦੇ,
ਹੋਰ।
ਜਦੋਂ ਕਚਹਿਰੀ 'ਚ ਬੰਬ ਚੱਲਿਆ ਸੀ ਉਦੋਂ ਪਤਾ ਕੀ ਹੋਇਆ ਸੀ? ਜਿਹੜਾ ਬੰਦਾ ਬੰਬ ਦੇ ਨੇੜੇ ਸੀ ਨਾ, ਸਿਰਫ ਉਹੀ ਮਰਿਆ ਸੀ।
ਹਾਂ। ਅੱਛਾ ਜੀ, ਤੇ ਡਿੱਗਿਆ ਆ ਕੇ ਉਹੀ ਮਰਦਾ ਨਾਲ ਨੂਰ ਵਾਲੇ।
ਨਹੀਂ ਨਹੀਂ, ਉਹ ਕੁਛ ਤਾਰਾਂ ਤੂਰਾਂ ਉਹ ਸੈੱਟ ਕਰਦਾ, ਟਾਈਮ ਸੈੱਟ ਕਰਦਾ ਸੀ ਖਨੀ ਕਹਿੰਦੇ, ਪਤਾ ਨਹੀਂ ਕੀ ਕਰਦਾ ਸੀ, I think ਕੁਛ ਕਰਦਾ ਹੋਣਾ।
ਅੱਛਾ।
ਮਤਲਬ ਉਹ ਬੰਬ ਦੇ ਨੇੜੇ ਸੀ ਜਿਹੜਾ ਬੰਦਾ, ਉਹੀ ਮਰਿਆ ਸੀ।
ਹਾਂ। ਅੱਛਾ।
ਬਾਕੀ ਜਿਵੇਂ ਆਲੇ ਦੁਆਲੇ ਦੂਰ ਦੂਰ ਤੱਕ ਆਵਾਜ਼ ਬਹੁਤ ਜ਼ਿਆਦਾ ਦੂਰ ਤੱਕ ਗਈ ਸੀ।
ਆਵਾਜ਼ ਤਾਂ, ਹਾਂ, ਬਲਾਸਟ ਤਾਂ ਹੁੰਦਾ ਹੀ ਹੈ।
ਹਾਂ, ਬਲਾਸਟ ਦੀ, ਪਰ ਕਿਸੇ ਨੂੰ ਕੁਛ ਹੋਇਆ ਨਹੀਂ ਉੱਥੇ। ਹੋਰ ਉਹ ਝੁਲਸ ਗਏ, ਪਤਾ ਨਹੀਂ ਕੀ ਹੋਇਆ ਸੀ।
ਕੁਛ ਨਹੀਂ ਹੁੰਦਾ।
ਮੈਂ ਨਹੀਂ ਗਈ ਨਹੀਂ ਸੀ ਮੈਂ ਉੱਧਰ।
ਬੰਬ ਡਿੱਗਿਆ ਨਾ, ਬਸ ਜਿਹੜਾ ਬੰਬ ਦੇ ਕੋਲ ਹੁੰਦਾ ਨਾ, ਉੱਥੇ ਇਕੱਠਾ ਹੁੰਦੀ ਆ ਜਾਂ ਬੰਦਾ ਉੱਡ ਜਾਂਦਾ।
ਨਹੀਂ, ਜਿਹੜਾ ਪਰਮਾਣੂ ਬੰਬ ਹੋਵੇ ਉਹ ਤਾਂ ਬਹੁਤ।
ਉਹ ਨਿੱਕ ਤਾਂ ਇੱਕ ਵਾਰੀ ਮੇਰੇ ਇੰਨੀ ਕੁ ਤਾਂ ਦੀਵਾਲੀ ਦੇ ਪਟਾਕੇ ਨਾਲ ਵੀ ਹੋ ਜਾਂਦੀ ਹੈ।
ਬੋਲਟ ਬੰਬ, ਮਾਤਾ ਵਾਲੇ ਬੰਬ।
ਉਹ ਤਾਂ ਬਾਹੂਬਲੀ ਤਾਂ ਹੁਣੀ ਚੱਲੇ ਆ।
ਹਾਂ, ਪਹਿਲਾਂ ਤਾਂ ਆਹ ਮਾਤਾ ਵਾਲੇ ਬੰਬ ਹੁੰਦੇ ਸੀਗੇ ਤੇ ਇੱਕ ਮੁਰਗਾ ਬੰਬ ਹੁੰਦਾ
ਫਿਰ ਆਲੂ ਬੰਬ।
ਨਹੀਂ, ਸਾਨੂੰ ਤਾਂ ਆਲੂ ਬੰਬ ਤੇ ਮੁਰਗੇ ਦਾ ਹੀ ਪਤਾ ਵਾ।
ਸੀਗਾ। ਹਾਂ, ਮੁਰਗੇ ਵਾਲਾ ਹੀ ਪਤਾ ਬਸ।
ਮੁਰਗੇ ਦਾ, ਹਾਂ, ਆਲੂ ਬੰਬ ਇੱਕ ਵਾਰੀ ਨਾ ਅਸੀਂ
ਆਲੂ ਐ ਕਰਿਆ ਕਰੋ, ਆਲੂ ਨੂੰ ਧੂਪ ਬੱਤੀ ਲਾ ਕੇ ਉਹਨੂੰ ਲਾ ਦਿਆ ਕਰੋ, ਅੱਗ। ਕਾਹਤੋਂ ਪੈਸੇ ਵਰਤਦੇ ਹੋ?
ਆਲੂ ਨੂੰ ਅੱਗ ਲਾ ਦਿਆ ਕਰੋ।
ਆਹੋ, ਬੁਲਟ ਲੈ ਬੁਲਟ ਇੱਥੇ ਖਾਣ ਨੂੰ ਲਿਆ ਕਰੋ, ਉਹਨੂੰ ਅੱਗ ਲਾ ਦਿਆ ਕਰੋ।
ਆਲੂ ਨੇ ਫਿਰ ਪਟਾਕਾ ਥੋੜੇ ਬਚਾਉਣਾ ਵਾ।
ਮੈਂ ਖਾਵਾਂਗੇ ਫਿਰ ਲੈ।
ਆ- ਆ, ਇੱਕ ਵਾਰੀ ਦੀ ਗੱਲ ਹੈ, ਮਤਲਬ ਅਸੀਂ ਨਾ ਪਟਾਕੇ ਪਟੂਕੇ ਚਲਾ ਕੇ ਸਾਰਾ ਕੁਝ ਇਕੱਠਾ ਕਰ ਅ, ਪੈ ਗਏ ਰਾਤ ਨੂੰ, ਤਾਂ ਸਵੇਰ ਨੂੰ ਕੂੜਾ ਇਕੱਠਾ ਕੀਤਾ, ਭਾਬੀ ਨੇ ਸਾਰਾ ਲਾਤਾ ਚੁਰਚ, ਡੈਡੀ ਨੇ ਉੱਤੇ ਪਾਣੀ ਦਾ ਪਤੀਲਾ ਭਰ ਕੇ ਧਰਤਾ, ਥੱਲੇ ਲਾਤੀ ਅੱਗ।
ਹਾਂ। ਅੱਛਾ। ਹਾਂ। ਅੱਛਾ।
ਹੁਣ ਇਹ ਪਤੀਲਾ ਉਹ ਗਿਆ ਬੰਬ, ਹਾਏ ਵਿੱਚ ਏਡਾ ਚੱਲ ਗਿਆ ਬੰਬ ਵੀ ਐ ਆਏ ਲੱਗੇ ਜਿਵੇਂ ਉਹ ਬਲਾਸਟ ਹੋਇਆ ਹੁੰਦਾ।
ਉਹ
ਉਹਨੇ ਪਤੀਲਾ ਭਰਿਆ ਪਾਣੀ ਦਾ ਡਾਤਾ ਉੱਤੋਂ, ਪਤੀਲੇ 'ਚ ਏਡਾ ਮੋਹਰਾ ਨਿਕਲ ਗਿਆ।
ਹਾਂ।
ਨਿਕਲਣਾ ਹੀ ਸੋ ਤਾਂ।
ਹਾਂ, ਇੱਕ ਵਾਰੀ ਸਾਡੇ ਕੁੱਕਰ ਵੀ ਫਟ ਗਿਆ ਸੀਗਾ।
ਉਹ ਵਾਲੀ ਗੱਲ ਦੱਸੋ। ਨਹੀਂ।
ਅੱਛਾ।
ਕੁੱਕਰ ਵੀ ਛੱਤ ਨਾਲ ਵੱਜਿਆ ਹੀ ਜਾ ਕੇ, ਉਹ ਚ ਪਾਲਕ ਰੱਖੀ ਸੀਗੀ, ਪਾਲਕ ਸੀਟੀ ਤੇ ਲੱਗ ਗਈ ਤੇ ਸੀਟੀ ਵੱਜੀ ਨਹੀਂ, ਕੁੱਕਰ ਫਟ ਗਿਆ।
ਹਾਏ। ਹਾਂ, ਹਵਾ ਉਹਦੀ ਹਾਂ ਨਿਕਲੀ।
ਉੱਪਰੋਂ ਆ ਕੇ ਕੁੱਕਰ ਦੁਬਾਰੇ ਚੁੱਲ੍ਹੇ ਤੇ ਵੱਜਿਆ, ਚੁੱਲ੍ਹਾ ਚਿੱਬਾ ਹੋ ਗਿਆ।
ਮੰਮੀ, ਉਹ ਵਾਲੀ ਗੱਲ ਦੱਸੋ ਜਦੋਂ ਗੋਲ
ਕਹਿੰਦਾ ਤੂੰ ਹੀ।
ਗਾਇਸ ਪਾਗਲ ਹੋ ਗਏ, ਤੁਹਾਨੂੰ ਰੁੱਕ ਕੇ ਮਿਲਦੇ ਆ। ਤਾਂ ਦੋਸਤੋ, ਹੁਣ ਆਪਾਂ ਥੋੜੀ ਦੇਰ ਚੱਲ ਗਏ ਸੀ ਬਾਹਰ ਇੰਜੋਏ ਕਰਨ, ਤੇ ਹੁਣ ਗਾਇਸ ਦੇਖੋ ਮੰਮਾ ਇੱਥੇ ਕੱਪੜੇ ਕੁਪੜੇ ਚੇਂਜ ਕਰ ਆਏ ਨੇ।
ਆ ਦੇਖੋ, ਇੱਥੇ ਮੇਰੀ ਚੱਪਲ ਆ ਥੱਲੇ।
ਆ ਫੜੋ ਫਿਰ ਦੇਖੀਏ।
ਤੂੰ ਦੇਖ ਥੱਲੇ ਕੈਮਰੇ 'ਚ ਹੀ ਦੇਖ ਲੈ।
ਦੋਸਤੋ ਦੇਖੋ, ਮਾੜੀ ਜੀ ਕੱਢਿਓ।
ਦੋਸਤੋਂ ਨੂੰ ਦਿੰਦਾ ਨਹੀਂ ਕੈਮਰੇ ਅੱਗੇ ਤਾਂ ਤੂੰ ਹੱਥ ਰੱਖਿਆ ਮੈਂ।
ਕੈਮਰਾ ਇੱਧਰ ਸਾਈਡ ਆ। ਦੋਸਤੋ, ਇੱਥੇ ਹੀ ਪਈ ਸੀ। ਤਾਂ ਦੋਸਤੋ, ਹੁਣ ਮੰਮਾ ਚੱਲੇ ਨੇ ਦਫ਼ਤਰ, ਤਾਂ ਦਫ਼ਤਰ ਜਾਂਦੇ ਜਾਂਦੇ ਕਰਦੇ ਆਪਾਂ vlog the end. I hope you like this vlog. If you like, like, comment and share.
Guys-
Love you to all.
Guys, ਮੀਂਹ ਨਾ ਪੈ ਜੇ, ਅੱਜ ਮੈਂ ਪੈਰ ਧੋ ਕੇ ਆਇਆ ਵਾਂ।
Okay. If no no if you like video, like, comment, share ਕਰ, do it and bye bye.
Do like comment.
ਤੇਰੀ ਭੈਣ ਨੂੰ ਤੇਰੀ।